नहीं फ्रेंड है ਇਹ ਗੱਡੀ ਆ ਜਿਹੜੀ ਕਿ ਕਿਸ ਤਰ੍ਹਾਂ ਆਰਿਆ ਨੂੰ ਸਸਰੀਕਾਲ ਜਿਵੇਂ ਤੁਸੀਂ ਜਾਣਦੇ ਹੋ ਕਿ ਸਵੇਰ ਤੋਂ ਕਾਫੀ ਜ਼ਿਆਦਾ ਹੜਕਮ ਮਚੀ ਹੋਈ ਸੀ ਕਿ ਕਈ ਸਾਰੇ ਜਿਹੜੇ ਟਰਾਂਸਪੋਰਟਰਸ ਟੈਂਕਰਸ ਵਗੈਰਾ ਜਿਹੜਾ ਸਟ੍ਰਾਈਕ ਤੇ ਨੇ ਤੇ ਇਸ ਕਰਕੇ ਪੈਟਰੋਲ ਪੰਪਸ ਤੇ ਕਾਫੀ ਲੋਕੀ ਜਿਹੜੇ ਜਮ ਜਮਾ ਹੋ ਰਹੇ ਸੀਗੇ ਤੇ ਕਾਫੀ ਆ ਇਸ਼ੂਸ ਜਿਹੜੇ ਹੈਗੇ ਉਹ ਰੇਜ਼ ਹੋ ਰਹੇ ਸੀ ਤੇ ਆਪਾਂ ਐਡਮਿਨਿਸਟ੍ਰੇਸ਼ਨ ਦੀ ਤਰਫੋਂ ਪੁਲਿਸ ਦੇ ਨਾਲ ਮਿਲ ਕੇ ਜਿਹੜਾ ਹੈਗਾ ਇੱਕ ਇਹਨਾਂ ਦੇ ਨਾਲ ਮੀਟਿੰਗ ਵੀ ਕੀਤੀ ਸੀ ਟਰਾਂਸਪੋਰਟਰਸ ਦੇ ਨਾਲ ਵੀ ਮੀਟਿੰਗ ਕੀਤੀ ਉਹਦੇ ਬਾਅਦ ਜਿਹੜੇ ਡਰਾਈਵਰ ਸਿਗੇ ਉਹਨਾਂ ਦੇ ਜਿਹੜੇ ਰਿਪਰੈਜ਼ੈਂਟੇਟਿਵ ਸੀਗੇ ਉਹਨਾਂ ਦੇ ਨਾਲ ਵੀ ਆਪਾਂ ਮੀਟਿੰਗ ਕੀਤੀ ਤੇ ਉਹਨਾਂ ਨੂੰ ਆਪਾਂ ਕੋਸ਼ਿਸ਼ ਜ਼ਰੂਰ ਕੀਤੀ ਸੀਗੀ ਕਿ ਉਹ ਸਾਡੇ ਨਾਲ ਜਿਹੜੇ ਆ ਕੇ ਤਿਆਰ ਹੋ ਜਾਣ ਤੇ ਇਹ ਸਪਲਾਈ ਲਾਈਨ ਨੂੰ ਰੀਇਸਟੈਬਲਿਸ਼ ਕਰਨ ਪਰ ਉਨ੍ਹਾਂ ਦੇ ਆਪਣੇ ਇਸ਼ੂ ਸੀਗੇ ਤੇ ਇਸ ਕਰਕੇ ਆਪਾਂ ਜਿਹੜਾ ਇੱਕ ਬਖਰਾ ਜਿਹੜਾ ਹੱਲ ਇਹ ਲੱਭਿਆ ਕਿ ਜਿਹੜੇ ਆਪਣੇ ਕੋਲ ਡਰਾਈਵਰਸ ਨੇ ਤੇ ਟਰਾਂਸਪੋਰਟ ਦੀਆਂ ਗੱਡੀਆਂ ਜਿਹੜਾ ਹੈਗਾ ਉਹ ਆਪਾਂ ਲੈ ਕੇ ਆਪਣਾ ਸਪਲਾਈ ਲਾਈਨ ਨੂੰ ਰੀਐਸਟੈਬਲਿਸ਼ ਕਰੀਏ ਤੇ ਹੁਣ ਖੁਸ਼ੀ ਦੀ ਗੱਲ ਇਹ ਹੈ ਕਿ ਹੁਣੇ-ਹੁਣੇ ਆਪਾਂ ਜਿਹੜਾ ਪਹਿਲਾ ਟੈਂਕਰ ਹੈਗਾ IOCL ਦੇ ਡੀਪੋ ਤੋਂ ਉਹ ਤੋਰ ਦਿੱਤਾ ਹੈਗਾ ਬਰਨ ਤੋਂ ਬਾਅਦ ਤੇ ਇਸ ਤੋਂ ਇਲਾਵਾ ਹੋਰ ਵੀ ਆਪਾਂ ਆਸ ਬਾਕੀ ਕਾਫੀ سارے ਡਰਾਈਵਰਸ ਜਿਹੜੇ ਹੈਗੇ ਉਹ ਅਰੇਂਜ ਕੀਤੇ ਹੋਏ ਨੇ ਤੇ ਹੁਣ HPCL ਤੇ IOCL ਦੇ ਜਿਹੜੇ ਆਪਣੇ ਡੀਪੋ ਹੈ ਉੱਥੇ ਆ ਉਹਨਾਂ ਦੀ ਫੀਲਿੰਗ ਹੋ ਰਹੀ ਹੈ ਤੇ ਇੱਕ ਟੈਂਕਰ ਜਾ ਚੁੱਕਿਆ ਹੈ ਤੇ ਬਾਕੀ ਟੈਂਕਰ ਜਿਹੜੇ ਹੈਗੇ ਆ ਉਹ ਛੇਤੀ ਹੀ ਬਾਕੀ ਸਾਰੇ ਜ਼ਿਲ੍ਹਿਆਂ ਦੇ ਲਈ ਤੇ ਪੰਜਾਬ ਵਿੱਚ ਵੀ ਤੇ ਬਠਿੰਡਾ ਵਿੱਚ ਵੀ ਜਾਇਗਾ ਸਪਲਾਈ ਨੂੰ ਅ ਇਨਸ਼ੋਰ ਕਰਾਂਗੇ ਤਾਂ ਸਪਲਾਈ ਜਿਹੜੀ ਹੈਗੀ ਆ ਉਹ ਦੁਬਾਰਾ ਤੋਂ ਐਸਟੈਬਲਿਸ਼ ਹੋ ਜਾਊਗੀ ਤੇ ਇਸ ਕਰਕੇ ਮੈਂ ਬੇਨਤੀ ਇਹੀ ਕਰਾਂਗਾ ਪਬਲਿਕ ਤੋਂ ਕਿ ਕਿਸੇ ਤਰੀਕੇ ਨਾਲ ਕੋਈ ਪਰੇਸ਼ਾਨ ਹੋਣ ਵਾਲੀ ਗੱਲ ਨਹੀਂ ਹੈਗੀ ਇਹ ਇਨਾ ਪੈਨਿਕ ਨਾ ਕਰਨ ਉੱਥੇ ਜਾ ਕੇ ਜ਼ਬਰਦਸਤੀ ਪੈਟਰੋਲ ਪੰਪਸ ਤੇ ਤੁਸੀਂ ਪੈਨਿਕ ਫਿਲਿੰਗ ਕਰਾਂ ਦੀ ਲੋੜ ਨਹੀਂ ਹੈਗੀ ਇਹ ਸਪਲਾਈ ਲਾਈਨ ਜਿਹੜੀ ਹੈਗੀ ਆ ਉਹ ਆ ਹੌista ਹੌista ਰੀ ਐਸਟੈਬਲਿਸ਼ ਹੋ ਰਹੀ ਹੈ ਨਹੀਂ ਤੇ ਕਿਸੇ ਨੂੰ ਵੀ ਪਰੇਸ਼ਾਨ ਹੋਣ ਦੀ ਲੋੜ ਨਹੀਂ ਹੈ ਕਿਸੇ ਵੀ ਤਰੀਕੇ ਨਾਲ પેટ્રોલ ਡੀਜ਼ਲ ਏਟੀਆ باقی ਜਿਸ ਤਰੀਕੇ ਦੇ ਫਿਊਲ ਹੈ ਉਹਦੀ ਕਮੀ ਜਿਹੜੀ ਹੈਗੀ ਆ ਉਹ ਪੂਰੀ ਨਹੀਂ ਹੋਣ ਦਿੱਤੀ ਜਾ ਇਹ ਬਠਿੰਡਾ ਤੋਂ ਜਿੰਨੇ ਵੀ ਆਇਲ ਡੀਪੋਸ ਹੈਗੇ ਆ ਉਥੋਂ ਜਿਹੜੀ પેટ્રોલ પેટ્રોલ ਦੀ ਡੀਜ਼ਲ ਦੀ ਸਾਰੀ ਸਪਲਾਈ ਜਿਹੜੀ ਉਹ ਰੀਜ਼ਿਊਮ ਕੀਤੀ ਗਈ ਆ ਔਰ ਇਹਦੇ ਲਈ ਸਾਡੇ ਜਿੰਨੇ ਵੀ ਸਾਡੇ ਡਰਾਈਵਰ ਔਰ ਟਰਾਂਸਪੋਰਟਰ ਭਰਾ ਸੀਗੇ ਉਹਨਾਂ ਸਾਰਿਆਂ ਨਾਲ ਅਸੀਂ ਚੰਗੀ ਤਰ੍ਹਾਂ ਗੱਲ ਕਰਕੇ ਜਿਹੜੇ ਨਵੇਂ ਲਾਅਸ ਬਣੇ ਉਹਦੇ ਬਾਰੇ ਉਹਨਾਂ ਨੂੰ ਦੱਸਤਾ ਇਹ ਵੀ ਦੱਸਤਾ ਵੀ ਪੰਜਾਬ ਸਰਕਾਰ ਜਿਹੜੀ ਹੈ ਜੀ ਉਹਨਾਂ ਦੇ ਨਾਲ ਔਰ ਜਿਹੜਾ ਵੀ ਉਹਨਾਂ ਦਾ ਕੋਈ ਇਸ਼ੂ ਹੈਗਾ ਵਾ ਉਹ ਸਰਕਾਰ ਲੈਵਲ ਤੇ ਉਸ ਪਲੈਟਫਾਰਮ ਤੇ ਉਹ ਗੱਲ ਕਰਕੇ ਉਹਨੂੰ ਜਿਹੜਾ ਹੱਲ ਕਰਨ ਦੀ ਕੋਸ਼ਿਸ਼ ਕੀਤੀ ਜਾਊਗੀ ਔਰ ਜਲਦ ਹੱਲ ਕੀਤਾ ਵੀ ਜਾਊਗਾ ਸੋ ਇਹਦੇ ਨਾਲ ਨਾਲ ਜਿੰਨੇ ਵੀ ਟੈਂਕਰਸ ਹੈਗੇ ਆਇਲਸ ਦੇ ਇਹਨਾਂ ਨੂੰ ਅਸੀਂ ਸਪੈਸ਼ਲ ਸਕਾਉਟਸ ਲਾ ਕੇ ਜਲਦ ਤੋਂ ਜਲਦ ਪੰਜਾਬ ਦੇ ਸਾਰੇ ਡੈਸਟੀਨੇਸ਼ਨਸ ਤੇ ਬਠਿੰਡੇ ਤੋਂ ਭੇਜ ਰਹੇ ਆਂ ਭਾਵੇਂ ਉਹ ਹਿੰਦੁਸਤਾਨ ਪੈਟਰੋਲੀਅਮ ਭਾਰਤ ਪੈਟਰੋਲੀਅਮ ਜਾਂ ਇੰਡੀਅਨ ਆਇਲ ਦਾ ਡੀਨ ਆਇਲ ਦਾ ਹੈਗਾ ਉਹ ਸਾਰਾ ਸਟਾਕ ਜਿਹੜਾ ਉਹ ਪੈਟਰੋਲ ਪੰਪਸ ਦੇ ਉੱਤੇ ਰਾਤ ਰਾਤ ਤੱਕ ਸਾਰਾ ਕੁਝ ਪਹੁੰਚ ਜਾਏਗਾ ਲੋਕਾਂ ਨੂੰ ਇਹੋ ਹੀ ਅਪੀਲ ਹੈਗੀ ਆ ਕਿ ਉਹ ਪੈਨਿਕ ਨਾ ਕਰਨ ਤੇਲ ਦੀ ਕੋਈ ਪ੍ਰੋਬਲਮ ਨਹੀਂ ਉਹ ਰਾਤ ਰਾਤ ਤੱਕ ਸਾਰਾ ਜਿਹੜਾ ਹੈਗਾ ਇਹ ਸਪਲਾਈ ਜਿਹੜੀ ਬਿਲਕੁਲ ਨੋਰਮਲ ਰੀਜ਼ਿਊਮ ਹੋ ਜਾਈ